ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਆਜੋ ਜੀ, ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਆਪਾਂ ਕਰਾਂਗੇ ਗੱਲਾਂ ਬਾਤਾਂ। ਤੇ ਹਾਂਜੀ, ਫਰੀਦਕੋਟ ਦੇ ਵਿੱਚ ਜਿਹੜਾ ਰੁਪਿੰਦਰ ਕੌਰ ਨੇ ਆਪਣੇ ਘਰ ਵਾਲੇ ਨੂੰ ਮਰਾਇਆ, ਜਿਹੜੀ ਖਬਰ ਚੱਲ ਰਹੀ ਆ ਵੀ ਇੱਕ ਮੁੰਡੇ ਨੂੰ ਉਹਦੀ ਵਾਈਫ ਨੇ, ਲਾਈਕ ਵਾਈਫ ਨੇ ਆਪਣੇ ਹਸਬੰਡ ਨੂੰ ਮਰਵਾਇਆ ਆਪਣੇ ਆਸ਼ਿਕ ਦੇ ਨਾਲ ਰਲ ਕੇ, ਪੰਜ ਗੋਲੀਆਂ ਕੋਕ ਦੇ ਵਿੱਚ ਰਲਾ ਕੇ ਦਿੱਤੀਆਂ ਤੇ ਕੋਠੇ ਤੇ ਰਾਤ ਨੂੰ ਉਹਨੂੰ ਮਾਰ ਦਿੱਤਾ। ਹਾਂਜੀ।
ਬਹੁਤ ਗਲਤ ਗੱਲ ਆ। ਦੇਖੋ, ਜੇ ਤੁਹਾਡਾ ਰਿਸ਼ਤਾ ਨਹੀਂ ਚੱਲਦਾ, ਮਤਲਬ ਕੋਈ ਪ੍ਰੋਬਲਮ ਆ ਤੁਹਾਡੇ ਰਿਸ਼ਤੇ 'ਚ, ਜਾਂ ਤੁਹਾਨੂੰ ਕੋਈ ਹੋਰ ਰਿਸ਼ਤੇ ਤੋਂ ਬਾਹਰ ਪਸੰਦ ਆ ਜਾਂ ਕਿੱਦਾਂ ਵੀ ਆ, ਤੇ ਜਾਨ ਲੈਣ ਤੱਕ ਨਹੀਂ ਜਾਣਾ ਚਾਹੀਦਾ। ਮਤਲਬ ਠੀਕ ਆ, ਮੈਨੂੰ ਲੱਗਦਾ ਉਹਨਾਂ ਦੇ ਬੱਚੇ ਨਹੀਂ ਸੀਗੇ ਨਾ?
ਹਾਂਜੀ, ਇਦਾਂ ਨਹੀਂ ਪਤਾ, ਬੱਚਿਆਂ ਬਾਰੇ ਨਹੀਂ ਸੁਣਿਆ ਜੀ।
ਹਾਂ, ਬੱਚਿਆਂ ਦੇ ਬੱਚੇ ਹੋਣ ਫਿਰ ਥੋੜੀ ਕਸਟਡੀ ਦਾ ਪ੍ਰੋਬਲਮ ਆ ਜਾਂਦੀ ਆ। ਨਹੀਂ ਤਾਂ ਜੇ ਤੁਹਾਡੇ ਬੱਚੇ ਨਹੀਂ ਗੇ ਤਾਂ ਇੱਕ ਦੂਜੇ ਨੂੰ ਛੱਡ ਦਿਓ ਵੱਧ ਤੋਂ ਵੱਧ। ਹੈ ਤਾਂ ਨਹੀਂ, ਸਾਫ਼ ਕਹੋ ਜੇ ਤੁਹਾਡੇ 'ਚ ਇੰਨੀ ਮਤਲਬ ਹੈਗਾ ਕਿ ਇਹ ਰਿਸ਼ਤਾ ਛੱਡ ਕੇ ਤੁਸੀਂ ਦੂਜੇ ਨਾਲ ਰਹਿਣਾ, ਮਤਲਬ ਹੈ ਤਾਂ ਨਹੀਂ, ਉਹ ਕਿਸੇ ਨਾ ਕਿਸੇ ਤਰ੍ਹਾਂ ਮੂਹਰੇ ਆ ਹੀ ਜਾਂਦਾ ਹੁੰਦਾ। ਜਿੰਨਾ ਮਰਜ਼ੀ ਲੁਕੋ ਲਏ, ਜਿੰਨਾ ਮਰਜ਼ੀ ਚਲਾਕੀ ਕਰ ਲਏ, ਜਿੰਨਾ ਮਰਜ਼ੀ ਪਲੈਨਿੰਗ ਕਰ ਲਓ ਤੁਸੀਂ, ਜਿੰਨੀਆਂ ਮਰਜ਼ੀ ਤੁਸੀਂ ਆਹ ਜਿਹੜੀਆਂ ਕ੍ਰਾਈਮ ਵਾਲੀਆਂ ਰਿਪੋਰਟਾਂ ਜੋ ਵੀ ਆ ਦੇਖੀ ਜਾਓ, ਸਿੱਖ ਲਓ, ਮਹਾਰਾਜ ਸੱਚ ਮੂਹਰੇ ਲਿਆ ਹੀ ਦਿੰਦਾ। ਤੇ ਹੋਇਆ ਕੀ, ਉਹਨੇ ਪਲੈਨਿੰਗ ਤਾਂ ਇਦਾਂ ਹੀ ਕੀਤੀ ਹੋਣੀ ਕਿ ਫੜੇ ਨਾ ਜਾਵਾਂਗੇ ਆਪਾਂ, ਹੈ ਤਾਂ ਨਹੀਂ, ਕਰਕੇ ਭੱਜ ਜਾਂਗੇ, ਪੈਸੇ ਪੂਸੇ ਲੈ ਲਵਾਂਗੇ।
ਉਹਨਾਂ ਦਾ ਪਲਾਨ ਇਹੀ ਸੀਗਾ ਵੀ ਆਪਾਂ ਜ਼ਮੀਨ ਜਿਹੜੀ ਆ ਮੁੰਡੇ ਦੀ ਉਹ ਸਾਰੀ ਆਪਾਂ ਲੈ ਲਾਂਗੇ ਤੇ ਸੋਨਾ ਸਾਨਾ ਵੀ ਲੈ ਕੇ ਉਹ ਭੱਜ ਗਿਆ ਕਹਿੰਦੇ ਮੁੰਡਾ ਯੂਪੀ ਸਾਈਡ। ਤੇ ਉਹ ਕੁੜੀ ਨੇ ਏਦਾਂ ਹੀ ਦੱਸਿਆ ਵੀ ਭੂਆ ਫੁੱਫੜ ਨੂੰ ਫੋਨ ਕਰਤਾ ਸੀ ਵੀ ਆਜੋ, ਕਹਿੰਦੇ ਚੋਰੀ ਹੋ ਗਈ ਆ ਤੇ ਸੋਨਾ ਲਾਹ ਕੇ ਲੈ ਗਏ। ਜਦ ਕਿ ਉਹਦੇ ਗਲੇ ਦੇ ਵਿੱਚ ਚੇਨ ਸੀਗੀ। ਫਿਰ ਜਦ ਚੋਰੀ ਹੋਈ ਸੀ ਤਾਂ ਫਿਰ ਚੋਰਾਂ ਨੇ ਸਾਰਾ ਕੁਝ ਹੀ ਲੈ ਕੇ ਜਾਣਾ ਸੀ।
ਫਿਰ ਲੋਕਾਂ ਨੇ ਨੋਟਿਸ ਕਿ ਚੋਰੀ, ਜੇ ਸੋਨਾ ਚੋਰੀ ਕਰਨ ਆਏ, ਐਡੀ ਵੱਡੀ ਚੇਨ।
ਉਹਦੇ ਕਿੱਦਾਂ ਚੇਨ ਪਾਈ ਹੋਈ ਸੀ ਨਾ। ਹਾਂਜੀ, ਫਿਰ ਉਹਨੂੰ ਨਹੀਂ
ਜਿਹਨੂੰ ਨੋਟਿਸ ਆਈ ਆ, ਜਿਹਨੇ ਲਿਖਿਆ, ਜਿਹਨੇ ਦੱਸਿਆ ਕਿ ਉਹ ਦੂਜਿਆਂ ਨੂੰ ਨਾ ਨੋਟਿਸ, ਉਹਨਾਂ ਨਾਲੇ ਉਹ ਚੋਰਾਂ ਦੀ ਤਾਂ ਅੱਖ ਇੰਨੀ ਹੁੰਦੀ ਹੈ ਤੇਜ਼, ਹੈ ਤਾਂ ਨਹੀਂ?
ਹਾਂਜੀ।
ਤੇ ਨਾਲੇ ਦੂਜੀ ਗੱਲ ਆ, ਦੇਖ ਲਓ ਰਿਸ਼ਤੇ 'ਚ ਵੀ ਜੇ ਇਦਾਂ ਦੀ ਮਤਲਬ ਗੱਲ ਆ ਕਿ ਨਹੀਂ ਬਣਦੀ, ਤੁਸੀਂ ਆਪਦਾ ਅਲੱਗ ਹੋ ਜਾਓ, ਪਰ ਵਿੱਚ ਲਾਲਚ ਆ ਗਿਆ ਨਾ।
ਹਾਂਜੀ, ਲਾਲਚ
ਜ਼ਮੀਨ ਲੈਣੀ ਆ, ਆਹ ਲੈਣਾ, ਉਹ ਲੈਣਾ। ਪਰ ਇਹ ਦੁਨੀਆ ਕਿਉਂ ਨਹੀਂ ਸੋਚਦੀ ਜਦੋਂ ਇਦਾਂ ਦੇ ਕੰਮ ਕਰਦੇ ਆ ਤੁਸੀਂ, ਹੈ ਤਾਂ ਨਹੀਂ?
25 ਕਿੱਲਿਆਂ ਦਾ ਮਾਲਕ ਸੀਗਾ ਮੁੰਡਾ, ਸਾਰਾ ਕੁਝ ਉਹਦਾ ਹੀ ਸੀਗਾ।
ਪਰ ਇਹ ਸੋਚਣਾ ਆਪਾਂ ਨੂੰ, ਆਮ ਬੱਚੇ ਬੱਚੇ ਨੂੰ ਪਤਾ ਜੇ ਆਪਾਂ ਕਿਸੇ ਦੀ ਕੋਈ ਚੀਜ਼ ਲਵਾਂਗੇ ਧੱਕੇ ਨਾਲ ਜਿਹੜੀ ਤੁਹਾਡੇ ਨਹੀਂ ਹੈਗੀ, ਆਪਾਂ ਕੋਈ ਜਾਅਲੀ ਕੰਮ ਕਰਕੇ, ਜਿਵੇਂ ਕਿ ਜਾਅਲੀ ਸਿਗਨੇਚਰ ਕਰਾ ਲੈਂਦੇ ਆ, ਕੋਈ ਕੀ ਠੱਗੀ ਮਾਰ ਕੇ ਜਿਹੜਾ ਵੀ ਤੁਸੀਂ ਪੈਸਾ ਕਮਾਓਗੇ ਜਾਂ ਕਿਸੇ ਦਾ ਖੋਹ ਕੇ ਲਓਗੇ, ਉਹ ਤੁਹਾਡੇ ਨਹੀਂ ਹਾਜ਼ਮ ਹੋਣਾ, ਬਿਲਕੁਲ ਨਹੀਂ ਹਾਜ਼ਮ ਹੋਣਾ। ਇਹ ਸਗਾ ਦੁੱਗਣਾ ਤਿਗਣਾ ਚੁਗਣਾ ਕਰਕੇ ਪਤਾ ਨਹੀਂ ਕਿੰਨੇ ਪਰਸੈਂਟ ਤੁਹਾਡਾ ਨਿਕਲਣਾ, ਨੁਕਸਾਨ ਹੀ ਹੋਣਾ। ਹੁਣ ਉਹ ਕਿੱਥੇ ਸੋਚੀ ਬੈਠੀ ਹੋਣੀ ਹੈ ਕਿ ਮੈਂ ਪਤਾ ਨਹੀਂ ਹਾਂ ਕਿੰਨੇ ਬਾਅਦ ਚ ਐਸ਼ ਕਰੂੰਗੀ, ਹੈ ਤਾਂ ਨਹੀਂ ਕਿ ਮਤਲਬ।
ਹਾਂ, ਜੇਲ੍ਹ 'ਚ ਕਹਿੰਦੇ ਫੜਿਆ ਹੋਇਆ ਦੋਨਾਂ ਨੂੰ। ਹਾਂਜੀ,
ਪਰ ਹੁਣ ਜੇਲ੍ਹ 'ਚ ਦੇਖੋ, ਜੇਲ੍ਹ 'ਚ ਜਾ ਰਹੀ ਆ ਤੇ ਮੌਤ ਦੀ ਸਜ਼ਾ ਵੀ ਹੋ ਸਕਦੀ ਹੈ।
ਸਾਰੀ ਜ਼ਿੰਦਗੀ ਜੇਲ੍ਹ 'ਚ। ਹਾਂਜੀ, ਉਮਰ ਕੈਦ।
ਇੱਕ ਪਹਿਲਾਂ ਆਪਾਂ ਕੇਸ ਸੁਣਿਆ ਸੀਗਾ, ਉਹਦੇ 'ਚ ਮੌਤ ਦੀ ਸਜ਼ਾ ਹੋਈ ਸੀ ਨਾ।
ਹਾਂਜੀ, ਇਹ ਸੁਣਿਆ ਮੈਂ, ਕਹਿੰਦੇ ਉਮਰ ਕੈਦ, ਮੌਤ ਦੀ ਸਜ਼ਾ ਹੀ ਉਹਨਾਂ ਨੂੰ ਮਿਲੇ, ਮੁੰਡੇ ਨੂੰ ਉਮਰ ਕੈਦ ਦੀ ਤੇ ਕੁੜੀ ਜਿਹੜੀ,
ਹਾਂ, ਉਹਦੇ 'ਚ ਵੀ ਇਹ ਜ਼ਹਿਰ ਦਿੱਤੀ ਸੀ ਪਹਿਲਾਂ, ਪਤਾ ਨਹੀਂ ਕੀ ਬਰਿਆਣੀ 'ਚ, ਪਤਾ ਨਹੀਂ ਕੀ ਨੀਂਦ ਦੀਆਂ ਗੋਲੀਆਂ।
ਗੁਰਵਿੰਦਰ ਸਿੰਘ ਸੀ ਮੁੰਡੇ ਦਾ ਨਾਂ ਨਾ, ਉਹ ਕੁੜੀ ਦੇ ਹਸਬੰਡ ਦਾ।
ਹਾਂ, ਜਾਂ ਇਦਾਂ ਦੇ ਹੁਣ ਬਹੁਤ ਕੇਸ ਹੋ ਰਹੇ ਆ ਮਤਲਬ।
ਹਾਂ, ਸਰੀ ਚੋਂ ਡਿਪੋਰਟ ਹੋ ਕੇ ਗਈ ਸੀ ਜੀ ਉਹ, ਕਹਿੰਦੇ ਇੱਥੋਂ ਹੀ ਗਈ ਸੀ। ਹਾਂਜੀ, ਤੇ ਮੁੰਡਾ ਵੀ ਜਿਹੜਾ ਉਹਦਾ ਬੁਆਏਫ੍ਰੈਂਡ ਸੀ।
ਜਾਂ ਆਈ ਮੀਨ ਇਦਾਂ ਦੇ ਕੇਸ ਸੁਣ ਕੇ ਠੀਕ ਆ, ਪ੍ਰੋਬਲਮ ਹੁੰਦੀ ਆ ਫੈਮਲੀਆਂ 'ਚ, ਹੈ ਤਾਂ ਨਹੀਂ, ਨਹੀਂ ਬਣਦੀ ਤੁਹਾਡੀ ਇੱਕ ਦੂਜੇ ਨਾਲ, ਆਪਦੇ ਆਪਦੇ ਰਾਹ ਹੋ ਜਾਓ। ਲਾਲਚ ਪੈਸੇ ਦਾ ਕਿਸੇ ਦਾ ਹੱਕ ਖੋਹੋਗੇ। ਹਾਂ, ਜਿਹੜਾ ਤੁਹਾਡਾ ਹੱਕ ਆ ਉਹ ਤਾਂ ਮੰਗਣਾ ਚਾਹੀਦਾ, ਪਰ ਜਿਹੜਾ ਤੁਹਾਡਾ ਹੱਕ ਨਹੀਂਗਾ, ਤੁਸੀਂ ਜਾਣ ਕੇ ਜਾਣ ਬੁੱਝ ਕੇ ਕਿਸੇ ਨੂੰ ਦੁਖੀ ਕਰਨ ਲਈ, ਖਾਸ ਕਰਕੇ ਜਿਨ੍ਹਾਂ 'ਚ ਬੱਚੇ ਆ ਜਾਂਦੇ, ਬੱਚੇ ਹੁਣ ਜੇ ਰਿਲੇਸ਼ਨਸ਼ਿਪ ਵਿੱਚ ਕਸਟਡੀ ਦੀ ਗੱਲ ਆ, ਉੱਥੇ ਜੇ ਚਲਾਕੀ ਕਰਨੀ, ਧੋਖਾ ਕਰਨਾ, ਕੋਈ ਬੱਚੇ ਦੂਰ ਕਰਨੇ ਕਿਸੇ ਤੋਂ, ਇੱਕ ਦੂਜੇ ਤੋਂ, ਦੂਜੇ ਪਾਰਟਨਰ ਤੋਂ, ਜਾਂ ਬੱਚਿਆਂ ਨੂੰ ਗਲਤ ਸਿਖਾਉਣਾ, ਉਹ ਸਜ਼ਾ ਜ਼ਰੂਰ ਮਿਲਦੀ ਹੁੰਦੀ ਆ। ਮਹਾਰਾਜ ਜ਼ਰੂਰ ਉਹਦਾ ਨਾ, ਜੇ ਕੋਈ ਬੱਚਿਆਂ ਰਾਹੀਂ ਕਿਸੇ ਨੂੰ ਦੁਖੀ ਕਰਦਾ ਜਾਂ ਕਿੱਦਾਂ ਵੀ ਆ, ਉਹ ਮਹਾਰਾਜ ਫਿਰ ਦੁੱਗਣਾ ਚੁਗਣਾ ਦਰਦ ਦਿੰਦਾ ਉਹ।
ਕਹਿੰਦੇ ਨਾ ਜੀ, what goes around comes around, ਹਨਾ। ਹਾਂਜੀ।
ਬਿਲਕੁਲ ਬਿਲਕੁਲ, ਇਹ ਨਾ ਇਹ ਦੁਨੀਆ ਦੇ ਰੂਲਸ ਹੀ ਆ, ਮਤਲਬ ਮਹਾਰਾਜ ਦੀ ਇਹ ਕੁਦਰਤ ਦੇ ਬਣਾਏ ਹੋਏ ਕਾਨੂੰਨ ਹੀ ਆ, ਮਤਲਬ ਇਹ ਹੈ ਨਹੀਂ ਜੇ ਕਿਸੇ ਨਾਲ ਆਪਾਂ ਗਲਤ ਕਰਾਂਗੇ ਤਾਂ ਉਹ ਦੁੱਗਣਾ ਚੁਗਣਾ ਹੋ ਕੇ ਵਾਪਸ ਹੋਣਾ। ਤੇ ਪਹਿਲੀ ਗੱਲ ਤਾਂ ਸਾਈਕੋਲੋਜੀਕਲੀ ਉਹ ਬੰਦਾ ਕਦੀ ਖੁਸ਼ ਰਹਿ ਹੀ ਨਹੀਂ ਸਕਦਾ ਜਿਹਨੇ ਕਿਸੇ ਨਾਲ ਗਲਤ ਕੀਤਾ ਹੋਵੇ। ਹਾਂ, ਜਿਹਨੇ ਦਰਦ ਸਹਿਆ ਉਹਨਾਂ ਦੀ ਸਾਈਡ ਵੀ ਇਦਾਂ ਹੁੰਦੀ ਆ, ਠੀਕ ਆ, ਦਰਦ ਜ਼ਰੂਰ ਆਉਂਦਾ, ਮੁਸ਼ਕਲ ਜ਼ਰੂਰ ਆਉਂਦੀ ਆ, ਤੇ ਉਹ ਥੋੜੇ ਪੀਰੀਅਡ ਲਈ ਹੁੰਦੀ ਆ, ਹੈ ਤਾਂ ਨਹੀਂ, ਤੇ ਉਹ ਇੱਕ ਤਰ੍ਹਾਂ ਦਾ ਨਿਕਲ ਜਾਂਦੀ ਆ, ਬੰਦਾ ਸਾਈਕੋਲੋਜੀਕਲੀ ਇੰਪੈਕਟ ਨਹੀਂ ਹੁੰਦਾ।
ਹਾਂਜੀ।
ਪਰ ਜਿਹਨੇ ਜਾਣ ਬੁੱਝ ਕੇ ਕੀਤਾ ਗਲਤ ਕੰਮ, ਉਹ ਸਾਈਕੋਲੋਜੀਕਲੀ ਮਰਦੇ ਦਮ ਤੱਕ ਨਾਲ ਹੀ ਦੁੱਖ ਜਾਣਾ, ਚਾਹੇ ਉਹਦੇ ਕੋਲ ਲੱਖਾਂ ਕਰੋੜਾਂ ਅਰਬਾਂ ਪੈਸੇ ਕਿਉਂ ਨਾ ਹੋਣ, ਸਾਰੀਆਂ ਸਹੂਲਤਾਂ ਕਿਉਂ ਨਾ ਹੋਣ, ਪਰ ਜਿਹੜਾ ਦਿਮਾਗੀ ਤੌਰ ਤੇ ਅੰਦਰੋਂ ਬੰਦੇ ਨੂੰ ਤੰਗ ਕਰੀ ਜਾਣਾ, ਉਹ ਉਹਨੂੰ ਸੁੱਖ ਚੈਨ ਨਹੀਂ ਕਦੀ ਮਿਲਦਾ, ਸਕੂਨ ਨਹੀਂ ਮਿਲਦਾ।
ਹਾਂਜੀ, ਪਰ ਮਾਪਿਆਂ ਨੂੰ ਤਾਂ ਮੁੜ ਕੇ ਉਹਨਾਂ ਦਾ ਜਵਾਨ ਪੁੱਤ ਮਿਲਣਾ ਨਹੀਂ। ਦੇਖੋ ਕਿੰਨਾ ਸੋਹਣਾ ਸੁਨੱਖਾ ਸੀਗਾ ਹਨਾ, ਸਾਰਾ ਕੁਛ ਹੀ ਵਧੀਆ ਸੀਗਾ।
ਹੂੰ ਨਹੀਂ, ਬਹੁਤ ਮਾੜਾ। ਤੇ ਇੱਥੇ ਵੀ ਹੋਰ ਵੀ ਆਪਾਂ ਸੁਣੀਦਾ, ਜਿਵੇਂ ਵਿਆਹ ਕਰਾਓ ਕੇ ਕੈਨੇਡਾ ਆ ਜਾਂਦੇ ਆ, ਬਾਅਦ ਚੋਂ ਫੋਨ ਬਲੌਕ ਕਰ ਦਿੰਦੇ ਆ, ਬੁਲਾਉਂਦੇ ਨਹੀਂ।
ਆ ਪਿੱਛੇ ਜੇ ਗੱਲ ਨਹੀਂ ਸੁਣੀ ਜੀ, ਉਹ ਮਨਦੀਪ ਕੌਰ ਜਿਹੜੀ, ਉਹਦੇ ਦਿਓਰ ਨੇ 24 ਸਾਲ ਦੇ ਨੇ ਉਹਨੇ, ਹਾਂਜੀ,
ਹੂੰ ਹਾਂ, ਉਹ ਫਿਰ ਪਿੱਛੇ ਸੁਸਾਈਡ ਕਰ ਲੈਂਦੇ ਆ, ਕਈ ਕਈ ਇੱਥੇ ਸੁਸਾਈਡ ਕਰ ਲੈਂਦੇ ਆ।
ਨਹੀਂ ਮਾਰਿਆ ਉਹਨੂੰ।
ਹਾਂ, ਮਾਰ ਵੀ ਦਿੰਦੇ ਆ, ਤੇ ਜੇ ਕੋਈ ਕਿਸੇ ਨੂੰ ਦੁਖੀ ਕਰਦਾ ਉਹਦੇ ਸੁਸਾਈਡ ਵੀ ਕਰ ਲੈਂਦੇ ਆ।
ਹਾਂਜੀ।
ਮਤਲਬ ਇਹ ਬਹੁਤ ਉਹ ਨਾ, ਮਤਲਬ ਇਦਾਂ ਦੀਆਂ ਗਲਤ ਗੱਲਾਂ, ਕਿਸੇ ਨੂੰ ਧੋਖਾ ਨਾ ਦਿਓ। ਤੇ ਠੀਕ ਆ, ਨਹੀਂ ਬਣਦੀ ਆਪਦਾ ਸਿੱਧਾ ਦੱਸੋ ਤੇ ਰਾਈਟ। ਤੇ ਇੰਨਾ ਜ਼ਿਆਦਾ ਕਿਸੇ ਨੂੰ ਕੋਈ ਚੀਜ਼ ਵਿੱਚ ਉਲਝਾ ਕੇ ਉਹ ਲਾਈਕ ਹੁਣ ਪੈਸੇ ਤੇ ਬਹੁਤ ਮਸਲਾ ਹੁੰਦਾ, ਹੁਣ ਲੱਖਾਂ ਲੈ ਕੇ ਕੈਨੇਡਾ ਆ ਜਾਂਦੇ ਆ ਪੜ੍ਹਨ, ਫਿਰ ਉਹ ਦੂਜੇ ਹਸਬੈਂਡ ਵਾਈਫ ਉੱਧਰ ਉਹਨਾਂ ਨੂੰ ਦੁਖੀ ਕਰਦੇ, ਰਾਈਟ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਫਿਰ ਪੱਕੇ ਨਹੀਂ ਕਰਾਉਂਦੇ ਜਾਂ ਬੁਲਾਉਂਦੇ ਨਹੀਂ, ਜਾਂ ਤਾਂ ਫਿਰ ਜੇ ਇੱਦਾਂ ਦੀ ਡੀਲ ਬਣਾਈ ਹੀ ਆ ਤੁਸੀਂ, ਉਹ ਡੀਲ ਤਾਂ ਪਹਿਲਾਂ ਨਿਭਾ ਲਓ, ਬਾਅਦ ਚ ਕਰ ਲਿਓ ਜੋ ਕਰਨਾ, ਜਾਂ ਨਾ ਹੀ ਕਰੋ, ਹੈ ਤਾਂ ਨਹੀਂ?
ਹਮ। ਬਹੁਤ ਜ਼ਿਆਦਾ ਹੋ ਗਿਆ ਨਾ ਕੰਮ ਇੱਥੇ, ਪਹਿਲਾਂ ਨਹੀਂ ਸੀ ਏਦਾਂ ਹੁੰਦਾ। ਹਾਂਜੀ।
ਸੋ
ਚਲੋ, ਵਾਹਿਗੁਰੂ ਸਾਰਿਆਂ ਨੂੰ ਸੁਮੱਤ ਬਖਸ਼ਣ, ਮਹਾਰਾਜ ਕਿਰਪਾ ਕਰਨ।
ਇਹ ਤਾਂ ਦੁਨੀਆਦਾਰੀ ਇਹ ਤਾਂ ਚੱਲਦੀ ਆਉਂਦੀ ਆ, ਚੱਲਦੀ ਰਹੀ ਆ, ਚੱਲਦੀ ਰਹਿਣੀ ਆ ਅਨਫੋਰਚੂਨੇਟਲੀ।
ਇਹ ਤਾਂ ਬਹੁਤ ਮਾੜਾ ਹੋਇਆ ਜੀ।
ਸੋ ਜ਼ਿੰਦਗੀ 'ਚ ਦੁੱਖ ਤੇ ਸੁੱਖ ਤਾਂ ਆਉਂਦੇ ਹੀ ਰਹਿਣੇ ਆ, ਰਾਈਟ? ਸੋ
ਹਾਂਜੀ, ਮੈਂ ਇੱਕ ਵੀਡੀਓ ਦੇਖਦੀ ਹੁੰਦੀ ਆ, ਮੀਤ ਹੁਣੀ, ਉਹ ਭੈਣ ਜੀ ਆ ਯੂਕੇ ਦੇ ਵਿੱਚ, ਉਹਨਾਂ ਨੂੰ ਬ੍ਰੇਨ ਕੈਂਸਰ ਹੋਇਆ ਤੇ ਉਹਨਾਂ ਦੇ ਦੋ ਪਿਆਰੇ ਪਿਆਰੇ ਬੱਚੇ, ਇੱਕ ਬੇਟਾ ਇੱਕ ਬੇਟੀ, ਤੇ ਵੱਡੀ ਬੇਟੀ ਮੈਨੂੰ ਲੱਗਦਾ, ਦੋ ਬੇਟੀਆਂ ਆ, ਵੱਡੀ ਬੇਟੀ 20 ਸਾਲ ਦੀ ਆ ਮੈਨੂੰ ਲੱਗਦਾ।
ਹੂੰ
ਤੇ ਉਹਨਾਂ ਨੂੰ ਦੇਖ ਕੇ ਬਹੁਤ ਮਨ ਦੁਖੀ ਹੁੰਦਾ ਵੀ ਜੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੈ ਉਹਨਾਂ ਨੂੰ, ਤੇ ਗੋ ਫੰਡ ਪੇਜ ਵੀ ਉਹਨਾਂ ਦਾ ਚਲਾਇਆ ਆ ਹੋਇਆ।
ਹੂੰ ਓਕੇ।
ਹਾਂਜੀ, ਤੇ ਮਹਾਰਾਜ ਕਿਰਪਾ ਕਰਨ, ਕਿੰਨਾ ਔਖਾ ਨਾ।
ਜਾਂ ਦੇਖ ਹੁਣ ਜੇ ਕਿਸੇ ਦੇ ਰਿਲੇਸ਼ਨਸ਼ਿਪ ਦੀ ਪ੍ਰੋਬਲਮ ਨਹੀਂ ਆਉਂਦੀ ਤਾਂ ਕਿਸੇ ਦੇ ਮੈਡੀਕਲ ਦੀ ਆ ਜਾਂਦੀ ਹੈ, ਕਿਸੇ ਦੇ ਫਾਈਨੈਂਸ਼ੀਅਲ ਦੀ ਆ ਜਾਂਦੀ ਆ,
ਹਾਂਜੀ ਹਾਂਜੀ, ਬਹੁਤ ਮਨ 'ਚ ਹੁੰਦਾ, ਇਹ ਅਰਦਾਸ ਕਰਦੀ ਹਾਂ ਵਾਹਿਗੁਰੂ ਨਿਆਣਿਆਂ ਦੀ ਮਾਂ ਨੂੰ ਉਹਨਾਂ ਤੋਂ ਦੂਰ ਨਾ ਕਰੇ, ਹਨਾ।
ਕਿਸੇ ਦੇ ਕੋਈ ਮਤਲਬ ਐਕਸੀਡੈਂਟ ਹੋ ਜਾਂਦਾ, ਕੇਸ ਬਣ ਜਾਂਦਾ, ਕੋਈ ਕੀ ਹੋ ਜਾਂਦਾ, 100 ਤਰ੍ਹਾਂ ਦੀਆਂ ਗੱਲਾਂ, ਰਾਈਟ?
ਹਾਂਜੀ
ਜੇ ਕੋਈ ਹੱਕ ਸੱਚ ਲਈ ਵੀ ਲੜਦਾ, ਉਹਨੂੰ ਵੀ ਫਿਰ ਉਹਦੇ ਕੇਸ ਪੈ ਜਾਂਦੇ ਆ। ਸੋ ਮਹਾਰਾਜ ਸੁਮੱਤ ਬਖਸ਼ੇ, ਆਪਦੇ ਚਰਨੀ ਜੋੜੀ ਰੱਖੇ, ਤਾਂ ਜਿਹੜੀਆਂ ਵੀ ਮੁਸ਼ਕਲਾਂ ਜ਼ਿੰਦਗੀ 'ਚ ਆਉਂਦੀਆਂ ਬੰਦਾ ਜੇ ਉਹਦਾ ਮਹਾਰਾਜ ਦਾ ਹੱਥ ਹੋਵੇ ਨਾ, ਤਾਂ ਜਿੰਨੀਆਂ ਮਰਜ਼ੀ ਮੁਸ਼ਕਲਾਂ ਆਈ ਜਾਣ, ਬੰਦਾ ਫਿਰ ਵੀ ਚੜ੍ਹਦੀ ਕਲਾ 'ਚ ਰਹਿੰਦਾ, ਰਾਈਟ? ਬੰਦਾ ਬੜੀ ਮਤਲਬ ਜੇ ਕਿਰਪਾ ਹੋਵੇ ਉਸ ਅਕਾਲ ਪੁਰਖ ਦੀ, ਉਹਨੂੰ ਜਿੰਨੇ ਮਰਜ਼ੀ ਦੁੱਖ ਹੋਣ, ਬੰਦਾ ਠੀਕ ਆ, ਦੁੱਖਾਂ ਵਿੱਚ ਦੀ ਨਿਕਲਦਾ ਔਖਾ, ਬਟ ਚੜ੍ਹਦੀ ਕਲਾ 'ਚ ਰਹਿੰਦਾ।
ਹਾਂਜੀ, ਉਹਨਾਂ ਦੇ ਨਿਆਣੇ ਵੀ ਛੋਟੇ ਛੋਟੇ ਆ ਨਾ, ਐਡਾ ਕੁ ਕਾਕਾ ਆ, ਬੇਟੀ ਆ ਐਡੀ ਕੁ ਨਿੱਕੀ ਨਿੱਕੀ ਆ ਹਨਾ।
ਹਾਂ ਹਾਂ। ਸੋ ਹੁਣ ਦੁੱਖ ਤਾਂ ਲੱਗਿਆ, ਹੁਣ ਉਹ ਜਿਹੜੇ ਦੁੱਖ ਹੁਣ ਉਹ ਵੀ ਦੂਰ ਕਰੇ ਮਹਾਰਾਜ, ਪਰ ਮਨ ਨੂੰ ਸ਼ਾਂਤੀ ਬਖਸ਼ੇ, ਮਨ ਨੂੰ ਮਤਲਬ ਚੜ੍ਹਦੀ ਕਲਾ 'ਚ ਰੱਖੇ ਕਿ ਮਤਲਬ ਜਿਹੜਾ ਵੀ ਜਿੰਨਾ ਵੀ ਸਮਾਂ ਕਿਸੇ ਦਾ ਤੇ ਉਹ ਮਤਲਬ ਖੁਸ਼ੀ ਖੁਸ਼ੀ ਮਤਲਬ ਰਹਿ ਸਕੇ।
ਹਾਂਜੀ, ਤੇ ਰੋਜ਼ ਡੇਲੀ ਉਹਨਾਂ ਦੀਆਂ ਵੀਡੀਓਜ਼ ਆਉਂਦੀਆਂ ਨਾ, ਦੇਖਦੀ ਆ ਤਾਂ ਬਹੁਤ ਮਨ ਹੁੰਦਾ। ਹਾਂਜੀ ਮਹਾਰਾਜ।
ਇੱਕ ਉਹ ਨਹੀਂ ਆਪਾਂ ਦੇ ਤੂੰ ਦਿਖਾਇਆ ਸੀਗਾ ਵੀਡੀਓ ਇੱਕ ਦਾ ਪੂਰੀ ਹੋ ਗਈ ਘਰ ਵਾਲੀ, ਰਾਈਟ?
ਹਾਂਜੀ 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 ਹਾਂਜੀ, ਵਾਹਿਗੁਰੂ ਵਾਹਿਗੁਰੂ।
ਉਹਨੂੰ ਕੈਂਸਰ ਸੀ, ਪਤਾ ਨਹੀਂ ਕੀ ਸੀਗਾ, ਸੋ ਕਿੰਨਾ ਦੁਖੀ ਸੀਗਾ ਇਹਦੇ ਨਹੀਂ।
ਹਾਂਜੀ, ਉਹਨਾਂ ਨੂੰ ਵੀ ਕੈਂਸਰ ਸੀ। ਹਾਂਜੀ, ਬਹੁਤ ਔਖਾ।
ਸੋ ਉਹ ਵੀ ਹੁਣ ਹੌਸਲੇ ਨਾਲ ਕਿਸੇ ਤਰ੍ਹਾਂ ਤੁਰਨਾ ਪੈਂਦਾ, ਰਾਈਟ?
ਹਮ।
ਸੋ
ਵਿਕਟੋਰੀਆ ਨਾਮ ਕਰਕੇ ਆਈਡੀ ਆ, ਉਹ ਭਾਈ ਸਾਹਿਬ ਪਾਉਂਦੇ ਹੁੰਦੇ ਆ, ਆਪਣੀ ਵਾਈਫ ਦੀਆਂ ਵੀਡੀਓਸ ਅੱਗੇ ਪਾਉਂਦੇ ਹੁੰਦੇ ਸੀਗੇ, ਤੇ ਉਹਨਾਂ ਦਾ ਬੇਟਾ ਵੀ।
ਦੇਖ ਲਾ ਉਹ ਮੈਡੀਕਲੀ ਉਹ ਸੈਪਰੇਟ ਹੋ ਗਏ, ਰਾਈਟ?
ਹਾਂਜੀ, ਦੇਖਿਆ ਸੀ ਮੈਂ।
ਚਲੋ ਇੱਦਾਂ ਕਿੰਨਾ ਮਾੜਾ ਹੋਇਆ।
ਹਾਂਜੀ
ਹੁਣ ਉਹ ਬੰਦਾ ਬਾਅਦ ਚੋਂ ਅੱਧੇ ਤੋਂ ਵੀ ਘੱਟ ਰਹਿ ਜਾਂਦਾ, ਬਹੁਤ ਔਖਾ ਹੁੰਦਾ ਸਾਈਕੋਲੋਜੀਕਲੀ, ਬਟ ਉਹੀ ਆ ਬੱਚਿਆਂ ਦੇ ਸਹਾਰੇ, ਬੱਚਿਆਂ ਦੀ ਆਸ ਵਿੱਚ, ਬੱਚਿਆਂ ਦੇ ਮਹਾਰਾਜ ਦੀ, ਮਤਲਬ ਮਹਾਰਾਜ ਜੀ ਤੋਂ ਕਿਰਪਾ ਕਰਦਾ, ਹੌਸਲਾ ਬਖਸ਼ਦਾ ਹੈ ਨਹੀਂ ਕਿ ਤੇ ਬੰਦਾ ਤੁਰੀ ਜਾਂਦਾ। ਸੋ ਇਹੀ ਆ ਮਤਲਬ ਮੇਨ ਗੱਲ ਆ, ਉੱਠਦੇ ਆ ਨਿਤਨੇਮ ਜ਼ਰੂਰ ਕਰੋ, ਗੁਰਬਾਣੀ ਨਾਲ ਜੁੜੋ, ਸ਼ਾਮ ਰਹਿਰਾਸ ਵੇਲੇ ਤਾਂ ਜੁੜੋ, ਸੌਣ ਲੱਗੇ ਤਾਂ ਹੀ ਨਿਤਨੇਮ ਇਹੀ ਹੈ ਕਿ ਉਸ ਅਕਾਲ ਪੁਰਖ ਨੂੰ, ਮਹਾਰਾਜ ਨੂੰ ਨਾ ਭੁੱਲੋ। ਸੋ ਜੁੜੇ ਰਹੋ ਤਾਂ ਤੁਰੀ ਜਾਓਗੇ ਜ਼ਿੰਦਗੀ 'ਚ।
ਬੰਦਾ ਆਪ ਨਹੀਂ ਜੁੜਦਾ ਜੀ, ਮਹਾਰਾਜ ਕਿਰਪਾ ਕਰਦਾ, ਉਹ ਆਪ ਹੀ ਕਿਰਪਾ ਕਰਕੇ ਜੋੜਦਾ।
ਹਾਂ, ਆਪ ਹੀ ਮਹਾਰਾਜ ਜੋੜਦਾ, ਪਰ ਹਾਂ ਉਹ ਜੋੜ ਦਿੰਦਾ ਕੜੀਆਂ ਮਤਲਬ ਤੇ ਪਰ ਜਦੋਂ ਜੁੜ ਜਾਂਦਾ ਬੰਦਾ ਕਿਸੇ ਤਰ੍ਹਾਂ, ਜਦੋਂ ਉਹਨੂੰ ਆਸਰਾ ਹੋਵੇ ਉਸ ਅਕਾਲ ਪੁਰਖ ਦਾ, ਹੋਰ ਕੋਈ ਜਗ੍ਹਾ ਨਾ ਹੋਵੇ, ਟੇਕ ਨਾ ਹੋਵੇ, ਉਹ ਫਿਰ ਬੰਦਾ ਕਹਿੰਦਾ ਕੋਈ ਨਾ, ਮੁਸ਼ਕਲ ਆ, ਆ ਲੈਣ ਦੋ, ਕੋਈ ਗੱਲ ਨਹੀਂ।
ਹਾਂਜੀ। ਹਾਂਜੀ, ਮਹਾਰਾਜ ਦੇ ਨਾਮ ਦਾ ਓਟ ਆਸਰਾ।
ਜਦ ਉਹ ਉੱਥੇ ਇੱਥੇ ਤੱਕ ਪਹੁੰਚ ਗਏ,
ਦੁੱਖ ਸੁੱਖ ਸਾਰਾ ਕੁਝ ਵਾਹਿਗੁਰੂ ਦਾ ਦਿੱਤਾ ਹੋਇਆ ਨਾ, ਮਹਾਰਾਜ ਨੇ ਖੇਡ ਬਣਾਈ ਹੋਈ ਹੈ।
ਬੰਦਾ ਸੋਚਦਾ ਜੇ ਇੱਥੇ ਤੱਕ ਪਹੁੰਚ ਗਏ ਆ, ਕੋਈ ਨਾ ਅੱਗੇ ਵੀ ਚੱਲ ਮਹਾਰਾਜ ਲੈ ਜਾਊਗਾ। ਜੇ ਇੱਥੇ ਤੱਕ ਲੈ ਹੀ ਆਇਆ, ਗਾਂਹ ਵੀ ਲੈ ਜਾਊਗਾ, ਜਿੱਥੇ ਤੱਕ ਲੈ ਕੇ ਜਾਣਾ ਉਸ ਅਕਾਲ ਪੁਰਖ ਨੇ।
ਹਾਂਜੀ।
ਸੋ ਤਾਂ ਹੀ ਇਹ ਸਿੰਘਾਂ ਦੇ ਹੋਰ ਵੀ ਜਦੋਂ ਪ੍ਰੋਬਲਮਾਂ ਆਉਂਦੀਆਂ ਸੀਗੀਆਂ, ਹੌਸਲਾ ਨਹੀਂ ਹਾਰਦੇ ਸੀ, ਮਤਲਬ ਹੌਸਲਾ ਨਹੀਂ ਹਾਰਨਾ, ਚੜ੍ਹਦੀ ਕਲਾ 'ਚ ਰਹੋ, ਕੋਈ ਗੱਲ ਨਹੀਂ, ਦੁੱਖ ਸੁੱਖ ਆ ਕੋਈ ਨਾ, ਇਹ ਜ਼ਿੰਦਗੀ ਇੱਕ ਖੇਡ ਆ, ਤਮਾਸ਼ਾ ਹੈ, ਮਹਾਰਾਜ ਨੇ ਬਣਾਈ ਹੋਈ ਆ, ਇੱਕ ਖੇਲ ਹੈ ਤੇ ਨਹੀਂ, ਇਹ ਇੱਕ ਝੂਠਾ ਸੁਪਨਾ ਵੀ ਆ, ਸੁਪਨਾ ਵੀ ਕਿਹਾ ਹੋਇਆ, ਦੱਸਿਆ ਹੋਇਆ, ਤਮਾਸ਼ਾ ਵੀ ਦੱਸਿਆ ਹੋਇਆ।
ਹਾਂਜੀ, ਚੜ੍ਹਦੀ ਕਲਾ ਚ ਰਹਿਣਾ।
So enjoy <laughs> and be brave, be courageous and have faith. Faith ਉਹੀ ਭਰੋਸਾ। ਹਾਂਜੀ,
ਹਾਂਜੀ, ਚਲੋ ਜੀ, ਇੰਨਾ ਹੀ ਅੱਜ ਆਪਾਂ ਗੱਲਾਂ ਬਾਤਾਂ ਕਰਨੀਆਂ ਸੀ।
ਆਪਾਂ ਵੀ ਦੱਸ ਦਈਏ, ਸਾਡੇ ਵੀ ਮਤਲਬ ਰਿਲੇਸ਼ਨਸ਼ਿਪ 'ਚ ਪ੍ਰੋਬਲਮਾਂ ਆਈਆਂ ਪਹਿਲਾਂ, ਹੈ ਤਾਂ ਨਹੀਂ, ਫਿਰ ਹੁਣ ਫਿਰ ਉਸ ਤੋਂ ਬਾਅਦ ਫਾਈਨੈਂਸ਼ੀਅਲੀ ਆਈਆਂ ਪ੍ਰੋਬਲਮਾਂ। ਹੁਣ ਮੈਂ ਕਰਮਜੀਤ ਨੂੰ ਪੁੱਛ ਰਿਹਾ, ਕਹਿੰਦਾ ਮੈਂ ਚੱਲ ਫਾਈਨੈਂਸ਼ੀਅਲੀ ਇਹ ਵੀ ਨਿਕਲ ਜੂਗਾ ਕਿ ਮੈਡੀਕਲੀ ਨਾ ਪ੍ਰੋਬਲਮ ਤਾਂ ਨਹੀਂ ਆਪਣੇ, ਚੱਲ ਉਸ ਗੱਲੋਂ ਤਾਂ ਬਚੇ ਹੋਏ ਆ, ਪਰ ਹੁਣ ਥੋੜਾ ਥੋੜਾ ਉੱਧਰ ਮੈਡੀਕਲੀ ਪ੍ਰੋਬਲਮਾਂ ਵੀ ਆ ਰਹੀਆਂ, ਤਾਂ ਮੈਂ ਸੋਚਦਾ ਕੋਈ ਗੱਲ ਨਹੀਂ, ਇਹ ਵੀ ਨਿਕਲ ਜਾਣਗੀਆਂ, ਕੋਈ ਨਾ, ਇਹਦਾ ਨਹੀਂ, ਹੌਸਲਾ ਰੱਖਣਾ ਬਸ, ਤੇ ਕੋਈ ਗੱਲ ਨਹੀਂ, ਦੁੱਖ ਸੁੱਖ ਜਿੰਨੇ ਸਾਹ ਹੈ ਮਹਾਰਾਜ ਗੁਰਬਾਣੀ ਪੜ੍ਹਾ ਲਵੇ, ਜੋੜੀ ਰੱਖੇ।
ਆ ਰਹੀ ਹੁੰਦੇ ਆ। ਹਾਂਜੀ। ਸਿੰਘ ਸਾਹਿਬ ਨੂੰ ਵੀ ਉਹਨਾਂ ਨੇ ਡਾਕਟਰ ਨੇ ਚੈੱਕ ਕੀਤਾ ਸੀਗਾ, ਦੇਖਿਆ ਤੇ ਕਹਿੰਦੇ ਹੁਣ ਐਵਰੀ ਮੰਥ ਆਇਆ ਕਰੋ, ਕਿਉਂਕਿ ਨਾ ਪਿਛਲੇ ਮਹੀਨੇ ਦਾ ਕਾਫੀ।
ਐਵਰੀ ਮੰਥ ਨਹੀਂ, ਟੈਸਟ ਲਿਖੇ ਆ ਹੁਣ ਉਹਨੇ, ਮਤਲਬ ਜਿਵੇਂ
ਹਾਂਜੀ, ਲਾਸਟ ਮੰਥ ਗਏ ਸੀਗੇ ਇਮਰਜੈਂਸੀ ਚ, ਇਹਨਾਂ ਦੀ ਨਾ ਚੈਸਟ ਪੇਨ ਹੋ ਰਹੀ ਸੀ ਤੇ ਕਹਿੰਦੇ ਕੋਈ ਨਾ ਕੋਈ ਨਾ ਮੈਂ ਜਾਣਾ ਨਹੀਂ, ਮਸਾਂ ਇਹਨਾਂ ਨੂੰ ਕਹਿ ਕਹਿ ਕੇ ਭੇਜਿਆ ਤੇ ਗਏ ਸੀ ਫਿਰ।
ਨਹੀਂ ਗਿਆ, ਚੈੱਕ ਕਰਾ ਕੇ ਆਇਆ ਤੇ ਉਹ ਥੋੜਾ ਬਲੱਡ ਪ੍ਰੈਸ਼ਰ ਦੱਸਦੇ ਆ ਵਧਿਆ, ਤੇ ਹੋਰ ਚੈਸਟ ਦਾ ਉਹਨਾਂ ਨੇ ਭਜਾਇਆ ਸੀ ਮਸ਼ੀਨ ਤੇ, ਥ੍ਰੈਡਮਿਲ ਤੇ, ਤੇ ਉਹ ਹਜੇ ਉਧਰੋਂ ਕੋਈ ਆਇਆ ਨਹੀਂਗਾ ਕੁਝ, ਲਾ ਕੇ ਪੁੱਛੂੰਗਾ ਫੋਨ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਡਾਕਟਰ ਕੋਲੇ ਗਏ ਸੀ, ਫੈਮਿਲੀ ਕੋਲੇ, ਉਹਨਾਂ ਨੇ ਲਿਖਿਆ ਮਤਲਬ ਬਲੱਡ ਵਰਕ ਹੋਰ, ਮਤਲਬ ਭੁੱਖੇ ਰਹਿ ਕੇ 10 ਘੰਟੇ ਤਾਂ ਫਿਰ ਨਿਰਣੇ ਕਾਲਜੇ, ਤੇ ਫਿਰ ਹੋਰ ਯੂਰਿਨ ਟੈਸਟ ਵਗੈਰਾ, ਹੋਰ ਜੋ ਵੀ ਟੈਸਟ ਆ ਇਹਨਾਂ ਨੇ ਲਿਖਿਆ ਥੋੜ੍ਹੇ ਮਤਲਬ ਥੋਰੋ ਟੈਸਟ, ਤੇ ਉਹ ਦੇਖਦੇ ਹਾਂ, ਫਿਰ ਜਾਵਾਂਗੇ ਡਾਕਟਰ ਕੋਲੇ, ਉਹਨੇ ਤਰੀਕ ਦਿੱਤੀ ਹੈ।
ਹਾਂਜੀ, ਨਿਰਣੇ ਪੇਟ ਨਾ।
ਤੇ ਕਰਮਜੀਤ ਨੂੰ ਵੀ ਨਵੀਂ ਦਵਾਈ ਦਿੱਤੀ ਆ ਤੇ ਇਹਦੀ ਕੰਡੀਸ਼ਨ ਜਿਹੜੀ ਉਹ ਫਿਰ ਸਪੈਸ਼ਲਿਸਟ ਕੋਲੇ ਵੀ ਜਾਣਾ। ਸੋ ਕੋਈ ਨਾ, ਜਿੰਨਾ ਚਿਰ ਮਹਾਰਾਜ ਚੜ੍ਹਦੀ ਕਲਾ 'ਚ ਰੱਖੂਗਾ, ਵੀਡੀਓ ਬਣਾਈ ਜਾਈ ਤੇ ਬਣਾਈ ਚੱਲਾਂਗੇ, ਤੇ ਫਿਰ ਕੋਈ ਨਾ ਜਿੱਦਾਂ ਹੋਊਗਾ ਦੱਸੀ ਜਾਵਾਂਗੇ ਨਾਲ ਦੀ ਨਾਲ।
ਹਾਂਜੀ।
ਤੇ ਉੱਦਾਂ ਹੌਸਲੇ ਬੁਲੰਦ ਆ ਤੇ ਇੱਦਾਂ ਨਹੀਂ ਢਹਿੰਦੀ ਕਲਾ 'ਚ ਨਹੀਂ ਜਾਂਦੇ। ਸੋ ਕਦੀ ਕਦੀ ਮਨ ਹੋ ਜਾਂਦਾ ਮਤਲਬ ਥੋੜ੍ਹਾ ਹੈ ਤਾਂ ਨਹੀਂ, ਤੇ ਪਰ ਉਹਦਾ ਹਰ ਇੱਕ ਦਾ ਹੀ ਮਤਲਬ ਆਮ ਜਿਵੇਂ ਇਨਸਾਨ ਆਪਾਂ ਹੋ ਹੀ ਜਾਂਦਾ, ਪਰ ਉਸ ਮਹਾਰਾਜ ਦੇ ਮਤਲਬ ਮੈਂ ਦਿਲੋਂ ਕਹਿੰਦਾ ਕਿ ਬਹੁਤ ਕਿਰਪਾ, ਤੇ ਕਿਰਪਾ ਇੱਦਾਂ ਕਿ ਹੌਸਲਾ ਮਹਾਰਾਜ ਨੇ ਦਿੱਤਾ ਹੋਇਆ, ਆਪਦੇ ਨਾਲ ਜੋੜਿਆ ਹੋਇਆ, ਤੇ ਇਹੀ ਸਭ ਤੋਂ ਵੱਡੀ ਚੀਜ਼ ਆ, ਹੈ ਤਾਂ ਨਹੀਂ। ਇਹੀ ਅਰਦਾਸਾਂ ਅਸੀਂ ਇਹੀ ਕਰਦੇ ਹਾਂ ਸਾਡੇ ਬੱਚਿਆਂ ਨੂੰ ਵੀ, ਸਾਰਿਆਂ ਨੂੰ ਹੀ, ਕਿ ਮਹਾਰਾਜ ਆਪਦੇ ਨਾਲ ਜੋੜੇ, ਆਪਦੇ ਚਰਨੀ ਜੋੜੀ ਰੱਖੇ। ਜਿੰਨਾ ਚਿਰ ਮਤਲਬ ਆਪਾਂ ਜੁੜੇ ਹੋਏ ਹਾਂ ਤਾਂ ਹੌਸਲਾ ਹੈਗਾ।
ਹਾਂਜੀ, ਚਲੋ ਜੀ, ਅੱਜ ਲਈ ਇੰਨਾ ਹੀ। ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਿੰਘ ਸਾਹਿਬ ਨੂੰ ਜ਼ਰੂਰੀ ਕਾਲ ਆ ਗਈ ਸੀ, ਤਾਂ ਕਰਕੇ ਉਹਨਾਂ ਨੂੰ ਜਾਣਾ ਪਿਆ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।